वो पानी पीने लग गया मेरा बेटा, बस अरे पानी पीने में उसको गिलास देने लग गया, वो डंडा उठा के मेरे बेटे को मारा।
ਉਹ 3 ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, 5-6 ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੱਡਾ ਵੱਡਾ ਕਰੋਧ ਹੋਣਾ। ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ। ਹਾਂ, ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ, ਅਸੀਂ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ। ਅਗਲੀ ਜਿਹੜੀ ਰਣਨੀਤੀ ਅਸੀਂ ਉਹਦੀ ਤਿਆਰੀ ਕਰਾਂਗੇ।
ਸਿਰਫ ਪਾਣੀ ਪੀਣ ਕਾਰਨ ਦੇਖੋ ਗਰੀਬ ਬੱਚੇ ਦਾ ਕੀ ਕਰਤਾ ਹਾਲ, ਵੀਡੀਓ CCTV ਕੈਮਰੇ 'ਚ ਹੋ ਗਈ ਕੈਦ। ਸੰਗਰੂਰ 'ਚ ਇਨਸਾਨੀਅਤ ਹੋਈ ਸ਼ਰਮਸਾਰ। ਸਿਰਫ ਦੁਕਾਨ ਸਾਹਮਣੇ ਕੈਂਪਰ ਉੱਪਰ ਪਏ ਗਲਾਸ 'ਚ ਪਾਣੀ ਪੀਣ ਕਾਰਨ ਗਰੀਬ ਬੱਚੇ ਦੀ ਦੁਕਾਨਦਾਰ ਨੇ ਬੇਰਹਿਮੀ ਨਾਲ ਕੁੱਟਮਾਰ ਕਰ ਦਿੱਤੀ। ਸੰਗਰੂਰ ਦੇ ਸੁਨਾਮੀ ਗੇਟ ਵਿਖੇ ਜੂਸ ਦੀ ਦੁਕਾਨ ਅੱਗੇ ਪਏ ਕੈਂਪਰ ਤੇ ਪਏ ਗਲਾਸ ਵਿੱਚੋਂ ਗਰੀਬ ਬੱਚੇ ਨੇ ਪਾਣੀ ਪੀਤਾ। ਦੇਖੋ ਫਿਰ ਪਾਣੀ ਪੀਣ ਦਾ ਦੁਕਾਨਦਾਰ ਨੇ ਕੀ ਕੀਤਾ ਹਸ਼ਰ। ਦੁਕਾਨਦਾਰ ਨੇ ਸੋਟੀ ਨਾਲ ਬੱਚੇ ਦੀ ਕਰਤੀ ਕੁੱਟਮਾਰ। ਬੱਚਾ ਸੰਗਰੂਰ ਦੇ ਸਰਕਾਰੀ ਹਸਪਤਾਲ 'ਚ ਹੈ ਦਾਖਲ। ਦੇਖੋ 10 ਸਾਲ ਦੇ ਬੱਚੇ ਦਾ ਦੁਕਾਨਦਾਰ ਨੇ ਕੀ ਕਰਤਾ ਹਸ਼ਰ। ਤੇ ਪੀੜਤ ਪਰਿਵਾਰ ਵੱਲੋਂ ਗੁਆਂਢੀ ਦੁਕਾਨਦਾਰਾਂ ਦੀ ਮਦਦ ਨਾਲ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ। ਪੀੜਤ ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਪੁਲਿਸ ਨੇ ਮਾਮਲਾ ਕਰ ਲਿਆ ਦਰਜ। ਕੁੱਟਮਾਰ ਕਰਨ ਵਾਲੇ ਦੁਕਾਨਦਾਰ ਤੋਂ ਕੀਤੀ ਜਾ ਰਹੀ ਪੁੱਛਗਿੱਛ। CCTV ਕੈਮਰੇ ਦੇ ਆਧਾਰ ਤੇ ਕੀਤੀ ਜਾ ਰਹੀ ਸਾਰੀ ਜਾਂਚ।
के साथ क्या हुआ था?
बस बाबू जी, वो पानी पीने लग गया मेरा बेटा, बस अरे पानी पीने में उसको गिलास देने लग गया, वो डंडा उठा के मेरे बेटे को मारा।
अच्छा, आप क्या चाहते हो?
अब हम यही चाहते हैं बाबू जी, हमारे बच्चों को दवा करा दे और कौन हमारे साथ अरे हमारे बच्चों को मारा, कल को कोई और बच्चे को मारेगा। अभी अरे बच्चों को मार दिया तो हाँ, पानी के पीछे मारा।
पानी के पीछे मारा?
ਮੇਰਾ ਨਾਮ ਰਾਜਕੁਮਾਰ ਹੈ ਜੀ।
ਭਾਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਵੱਲੋਂ ਇੱਕ ਜਵਾਕ ਨੂੰ ਕੁੱਟਿਆ ਜਾ ਰਿਹਾ, ਕੀ ਮਸਲਾ ਸੀ?
ਮਸਲਾ ਇਹ ਸੀਗਾ ਜੀ, ਇੱਕ ਬੱਚਾ ਸੀਗਾ ਜੋ ਕੁੱਲ ਮਿਲਾ ਕੇ 3-4 ਸਾਲ ਦਾ ਹੈਗਾ ਜੀ।
ਹਾਂਜੀ।
ਉਹ ਸੁਨਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ, ਜੋ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਉਹ ਸੰਗਰੂਰ ਦਾ ਬੰਦਾ ਨਹੀਂ ਹੈ ਔਰ ਇੱਕ ਵਿਸ਼ੇਸ਼ ਸਮੁਦਾਇ ਨਾਲ ਸੰਬੰਧ ਰੱਖਦਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ 3 ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ, ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ, ਜਿਸ ਕਰਕੇ ਉਹਦੇ ਇੱਥੇ ਪੂਰੀ ਸਵੈਲਿੰਗ ਹੋ ਗਈ ਔਰ ਬੱਚਾ ਉੱਥੇ ਇੱਕ ਤਰ੍ਹਾਂ ਦਾ ਗੱਚ ਖਾ ਕੇ ਪੈ ਗਿਆ, ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ, ਉਹਨੇ ਚੋਂ ਬੰਦਾ ਉੱਥੋਂ ਭੱਜ ਗਿਆ।
ਕੌਣ ਹੈ ਦੁਕਾਨਦਾਰ ਵਾਲਾ, ਕੀ ਨਾਮ?
ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ, ਕਿਉਂਕਿ ਉਹ ਭੱਜ ਚੁੱਕਿਆ ਸੀਗਾ।
ਅੱਛਾ ਜੀ।
ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨੇ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ। ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨ ਵਧਾ ਦਿਓ। ਅਸੀਂ ਉਹਨੇ 'ਚ police ਸਟਾਫ ਵੀ ਉੱਥੇ ਪਹੁੰਚ ਗਿਆ, ਸਭ ਕੁਝ ਹੋ ਗਿਆ। ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਉਰੇ ਲਿਆਂਦਾ। ਹੁਣ ਬਣਦੀ ਕਾਰਵਾਈ ਸੱਚੋ ਸਾਹਿਬ ਕਰਨਗੇ।
ਠੀਕ।
ਰਵੀ ਜੀ।
ਵਿਜੇ ਜੀ, ਕੀ ਮਸਲਾ ਸੀਗਾ, ਕਿਹੜਾ ਦੁਕਾਨਦਾਰ ਸੀ ਜੀ?
ਮਸਲਾ ਕਿ ਸੁਨਾਮੀ ਗੇਟ ਜੋ ਜੀ ਇੱਕ A1 ਕੋਈ ਜੂਸ ਵਾਲਾ ਵਿਅਕਤੀ ਹੈ ਜੀ। ਇੱਕ ਬੱਚਾ ਪਾਣੀ ਪੀਣ ਦੇ ਗਿਆ ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ, ਉਹਨੇ ਪਾਣੀ ਪੀਣ ਜਦੋਂ ਗਿਆ, ਉਹ ਦੁਕਾਨਦਾਰ ਜੋ ਨੇ ਪੂਰਾ ਉਹਦਾ ਮਾਰਿਆ ਕੁੱਟਿਆ, ਡਾਂਗਾਂ ਨਾਲ ਕੁੱਟਿਆ, ਜਿਹਦੀ ਵੀਡੀਓ ਸਾਰਿਆਂ ਕੋਲ ਪਹੁੰਚ ਚੁੱਕੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਦੇਖੋ, ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਸਾਡਾ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, 5-6 ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੱਡਾ ਵੱਡਾ ਕਰੋਧ ਹੋਣਾ। ਲੇਕਿਨ ਆਪਾਂ ਪ੍ਰਸ਼ਾਸਨ ਮੰਗ ਕਰਦੇ ਹਾਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ। ਹਾਂ, ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ, ਅਸੀਂ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ। ਅਗਲੀ ਜਿਹੜੀ ਰਣਨੀਤੀ ਅਸੀਂ ਉਹਦੀ ਤਿਆਰੀ ਕਰਾਂਗੇ।
ਜੇ ਆਪਾਂ ਗੱਲ ਕਰੀਏ ਕਿ ਬੱਚਾ ਇਸ ਟਾਈਮ ਕਿੱਥੇ ਹੈ ਜੀ?
ਬੱਚਾ ਇਸ ਟਾਈਮ ਪਤਾ ਲੱਗਿਆ ਕਹਿੰਦੇ ਉਹ ਹਸਪੀਟਲ ਲੈ ਗਏ ਨੇ ਪਰਿਵਾਰ ਦੇ ਬੱਚੇ। ਅਸੀਂ ਉਹਨਾਂ ਤੱਕ ਤਾਲਮੇਲ ਕਰਕੇ ਪੂਰੀ ਜਾਣਕਾਰੀ ਜੋ ਕਿ ਮੀਡੀਆ ਤੱਕ ਪ੍ਰਸ਼ਾਸਨ ਅਸੀਂ ਪਹੁੰਚਾ ਸਕੀਏ।
ਠੀਕ ਹੈ।